ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਵੀਡੀਓ ਦੇ ਵਿੱਚ ਮੱਕੀ ਬਾਰੇ। ਇਹ ਆਪਣੀ ਮੱਕੀ ਆ 9108। ਇਹ ਆਲੂ ਵਾਲੇ ਵਾਹਣ ਦੇ ਵਿੱਚ ਲੱਗੀ ਹੋਈ ਸੀ ਤੇ ਲਗਭਗ ਇਹਦੀ ਉਮਰ ਹੋ ਚੁੱਕੀ ਆ 70 ਤੋਂ 75 ਦਿਨ ਤੇ ਜਿਹੜੇ ਬਾਬੂ ਝੰਡੇ ਕੱਢ ਚੁੱਕੀ ਆ ਤੇ ਛੱਲੀਆਂ ਪੈਣ ਲੱਗ ਗਈਆਂ। ਆਹ ਜਿਹੜਾ ਸਿਆੜ ਆ ਨਾ, ਇਹ ਲੇਟ ਮੀਂਹ ਦੇ ਕਾਰਨ ਹਰਾ ਨਹੀਂ ਹੋਇਆ ਸੀਗਾ ਤੇ ਇਹ ਫਿਰ ਦੁਬਾਰਾ ਲਾਏ, ਤਾਂ ਕਰਕੇ ਇਹਨੂੰ ਛੱਲੀਆਂ ਹੁਣ ਲੇਟ ਲੱਗ ਰਹੀਆਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਫਲ ਲੱਗਿਆ ਵਾ ਜਿਹੜੀ ਕੀਤੀ ਹੋਈ ਮਿਹਨਤ ਨੂੰ ਆਪਣੀ ਨੂੰ, ਜਾਣੀ ਕਿ ਦੋ ਦੋ ਛੱਲੀਆਂ ਲੱਗੀਆਂ ਵਾ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਮੱਕੀ ਦੀ ਫਸਲ ਆ, ਬਹੁਤ ਹੀ ਇੱਕ ਵਧੀਆ ਫਸਲ ਆ ਤੇ ਜਾਣੀ ਕਿ ਜੇ ਤੁਸੀਂ ਚੰਗਾ ਰੇਟ ਇਹਦਾ ਮਿਲ ਜੇ ਤਾਂ ਵਧੀਆ ਵਾ। ਤੇ ਹੁਣ ਗੱਲ ਕਰਦੇ ਹਾਂ ਇੱਥੇ ਖਾਦਾਂ ਦੀ। ਜਾਣੀ ਕਿ ਇੱਥੇ ਆਪਾਂ ਡੇਢ ਗੱਟਾ DAP ਪਾਇਆ ਸੀਗਾ ਤੇ ਤਿੰਨ ਗੱਟੇ ਯੂਰੀਆ ਤੇ ਉਸ ਤੋਂ ਬਾਅਦ ਇਹ 'ਤੇ ਜਾਣੀ ਕਿ ਦੋ ਸਪਰੇਆਂ ਕਰਤੀਆਂ ਸੀਗੀਆਂ ਸੁੰਡੀ ਦੀਆਂ, SP plan ਦੀ ਇੱਕ ਤੇ ਇੱਕ ਐਂਪਲੀਗੋ। ਤੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਹਾਈਟ ਚੈੱਕ ਕਰ ਸਕਦੇ ਹੋ ਤੁਸੀਂ ਮੱਕੀ ਦੀ, ਬਹੁਤ ਜ਼ਿਆਦਾ ਆ। 9108 ਵੈਸੇ ਥੋੜ੍ਹੀ ਜਿਹੀ ਛੋਟੀ ਹੀ ਰਹਿੰਦੀ ਹੁੰਦੀ ਆਮ ਮੱਕੀ ਨਾਲੋਂ, ਕਿਉਂਕਿ ਇਹ ਪਕਾਵੀਂ ਆ ਤੇ ਇਹ ਪਕਾਵੀਂ ਹੀ ਰੱਖਣੀ ਆ ਆਪਾਂ। ਇਹਦਾ ਜਿਹੜਾ ਝਾੜ ਆ, ਜਿਵੇਂ ਕਹਿੰਦੇ ਵੀ ਪੂਸੇ 44 ਵਾਂਗੂ ਹੋਰ ਕੋਈ ਝੋਨਾ ਉਹਦਾ ਤੋੜ ਨਹੀਂ ਮਿਲਿਆ ਹੈ ਨਾ, ਕੋਈ ਉਹਦਾ ਰਿਕਾਰਡ ਨਹੀਂ ਤੋੜ ਸਕਿਆ ਪੂਸੇ 44 ਦਾ। ਤੇ ਉੱਦਾਂ ਹੀ ਇਹਦਾ ਵਾ 9108 ਦਾ ਮੱਕੀ ਦਾ, ਜਾਣੀ ਕਿ ਵੀ ਇਹਦਾ ਰਿਕਾਰਡ ਕੋਈ ਵੀ ਮੱਕੀ ਤੋੜ ਨਹੀਂ ਸਕੀ। 48 ਤੋਂ 50 ਕੁਆਂਟਲ ਹੁੰਦੀ ਆ ਇਹ, ਜੇ ਪਕਾਵੀਂ ਰੱਖੋ ਉਹਨੂੰ 130 ਦਿਨਾਂ ਤੋਂ 120 ਦਿਨਾਂ ਤੇ ਵੱਢੀਏ ਤੇ ਇੰਨਾ ਝਾੜ ਇਹਦਾ ਮੱਕੀ ਦਾ, ਜਾਣੀ ਕਿ ਬਹੁਤ ਜ਼ਿਆਦਾ ਆ। ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਮਾਲਕ ਦੀ ਕਿਰਪਾ ਪੂਰੀ। ਤੇ ਹੁਣ ਜਿਹੜੀ ਇਹ ਤੇ ਧਿਆਨ ਰੱਖਣ ਯੋਗ ਗੱਲਾਂ ਆਹ ਸਟੇਜ ਤੇ ਜਦੋਂ ਛੱਲੀਆਂ ਪੈ ਜਾਂਦੀਆਂ ਨੇ ਤਾਂ ਉਹ ਦੋ ਤਿੰਨ ਗੱਲਾਂ ਹੀ ਹੁੰਦੀਆਂ ਨੇ, ਬਾਹਲੀਆਂ ਨਹੀਂ ਹੁੰਦੀਆਂ। ਇੱਕ ਤਾਂ ਇਹਨੂੰ ਪਾਣੀ ਆਹ ਸਟੇਜ ਤੇ ਇਹ ਥੱਲਿਓਂ ਸੁੱਕਣਾ ਨਹੀਂ ਚਾਹੀਦਾ, ਕਿਉਂਕਿ ਸੈੱਲ ਜ਼ਿਆਦਾ ਰਹਿਣੀ ਚਾਹੀਦੀ ਆ। ਜਿੰਨੀ ਸੈੱਲ ਜ਼ਿਆਦਾ ਰਹੂਗੀ ਮੱਕੀ ਦੇ ਅੰਦਰ, ਉਨੇ ਹੀ ਦਾਣੇ ਇਹਨੂੰ ਵੱਧ ਪੈਣਗੇ। ਤੇ ਜੇ ਸੈੱਲ ਘੱਟ ਰਹੂਗੀ ਤਾਂ ਫਿਰ ਇਹਨੂੰ ਦਾਣੇ ਨਹੀਂ ਪੈਣਗੇ, ਵਿੱਚੋਂ ਛੱਲੀਆਂ ਬੋੜੀਆਂ ਜਿਹਨੂੰ ਕਹਿ ਦਿੰਦੇ ਆ, ਜਾਂ ਜਿਵੇਂ ਕਹਿੰਦੇ ਮੱਕੀ ਦੇ ਵਿੱਚ ਟੋਆ ਪੈ ਗਿਆ, ਤਾਂ ਉਹ ਚੀਜ਼ ਹੋ ਜਾਂਦੀ ਆ। ਤੇ ਇਹ ਪਾਣੀ ਦਾ ਤਾਂ ਜਾਣੀ ਕਿ ਚੌਥੇ ਕੁ ਦਿਨ ਪਾਣੀ ਯਾਰ ਲਾਉਣਾ ਹੀ ਪੈਣਾ ਤੁਹਾਨੂੰ। ਹਾਂ, 3 ਕੁ ਦਿਨ ਲੰਘਾ ਕੇ ਚੌਥੇ ਦਿਨ ਪਾਣੀ ਲਾ ਦਿਓ। ਤੇ ਹੁਣ ਪਾਣੀ ਆਪਣੇ ਤਾਂ ਖੁੱਲ੍ਹਾ ਹੀ ਚੱਲਦਾ, ਭਲਾ ਇਹਨੂੰ ਕੋਈ ਚੱਕਰ ਨਹੀਂ, ਜੇ ਬੈੱਡ ਤੇ ਵੀ ਚੜ੍ਹ ਜਾਊ ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਘਾਹ ਵਾਲਾ ਤੁਸੀਂ ਦੇਖ ਸਕਦੇ ਹੋ ਸਿਸਟਮ, ਆਹ ਮੋਥਾ ਯਾਨੀ ਲੋਡਿਸ ਨੇ ਬਿਲਕੁਲ ਹੀ ਇਹਨੂੰ ਖਤਮ ਕਰਤਾ। ਤੇ ਇਹ ਲੋਡਿਸ ਦਾ ਕਮਾਲ ਆ। ਬੈੱਡ ਤੁਸੀਂ ਦੇਖ ਸਕਦੇ ਹੋ, ਜਮਾਂ ਸਾਫ਼ ਨੇ, ਕਿਤੇ ਵੀ ਕੋਈ ਘਾਹ ਨਹੀਂਗਾ। ਤੇ ਇਹੀ ਦੋ ਤਿੰਨ ਗੱਲਾਂ ਹੁੰਦੀਆਂ ਨੇ। ਪਾਣੀ ਦਾ ਤਾਂ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਬਾਕੀ ਐਵੇਂ ਬਾਹਲੇ ਕੋਈ ਯੂਟਿਊਬਰਾਂ ਮਗਰ ਲੱਗ ਕੇ ਵੀ ਅਸੀਂ ਆਹ ਮੱਕੀ ਤੇ ਪਾਇਆ, ਉਹ ਪਾਇਆ, ਉਹ ਚੀਜ਼ਾਂ ਦੇ ਪਿੱਛੇ ਨਾ ਪਿਆ ਕਰੋ। ਇਹਨੂੰ ਕੋਈ ਬਾਹਲੀ ਖਾਸ ਲੋੜ ਨਹੀਂ ਹੁੰਦੀ ਗੀ। ਮੱਕੀ ਆਲੂ ਵਾਲਾ ਵਾਹਣ ਵੈਸੇ ਹੀ ਤਕੜਾ ਦਾ, ਰੇਹ ਜ਼ਿਆਦਾ ਹੁੰਦਾ ਖਾਦ, ਤੇ ਇਹਨੇ ਵਧੀਆ ਚੱਲ ਹੀ ਪੈਣਾ ਹੁੰਦਾ ਵਾ। ਤਾਂ ਇਹ ਆਪਣੇ ਜਿਹੜੀਆਂ ਛੱਲੀਆਂ ਦੇ ਵਾਲ ਹੁਣ ਨੂੰ ਕਾਲੇ ਹੋ ਜਾਣੇ ਸੀਗੇ, ਕਿਉਂਕਿ 10 ਦਿਨ ਤਾਂ ਲੇਟ ਨਿਕਲੀ, ਮੀਂਹ ਪੈਣ ਦੇ ਕਾਰਨ ਠੰਡ ਹੋ ਗਈ, ਤੇ ਨਹੀਂ ਹੁਣ ਨੂੰ ਸਟੇਜ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਸੀ ਇਹਦੀ। ਤੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ ਵਾ। ਤੇ ਬਾਕੀ ਆਪਣੇ ਹੁਣ ਪਾਣੀ ਚੱਲੀ ਜਾਂਦਾ ਖੁੱਲ੍ਹਾ, ਚੌਥੇ ਦਿਨ ਰੋਜ਼ ਇਹਨੂੰ ਪਾਣੀ ਲੱਗਦਾ। ਤੇ ਬਾਕੀ ਹੁਣ ਕਈ ਵੀਰ ਕਹਿੰਦੇ 1899 ਦਾ ਝਾੜ ਬਹੁਤ ਜ਼ਿਆਦਾ ਆ, ਤੇ ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਪਰ ਉਹ ਵੀ ਲੱਗ ਜੂ ਪਤਾ। ਤੇ ਐਤਕੀ ਯਾਨੀ ਕਿ ਮੈਨੂੰ ਤਾਂ 9108 ਮੱਕੀ ਵੀਰੇ ਯਾਰ ਬਹੁਤ ਪਸੰਦ ਆ, ਕਿਉਂਕਿ ਇਹ ਮੱਕੀ ਇਹੋ ਜਿਹੀ ਮੱਕੀ ਆ ਵੀ ਜਿਹੜਾ ਝਾੜ ਨਹੀਂ ਘਟਦਾ ਇਹਦਾ, 45 ਪਲੱਸ ਤਾਂ ਰਹਿੰਦਾ ਹੀ ਰਹਿੰਦਾ ਇਹਦਾ। ਤੇ ਦੇਖ ਸਕਦੇ ਹੋ ਤੁਸੀਂ, ਜਿੱਥੇ ਹਵਾ ਵੱਧ ਪੈਂਦੀ ਆ ਉੱਥੇ ਤਿੰਨ ਤਿੰਨ ਛੱਲੀਆਂ ਲੱਗੀਆਂ ਨੇ। ਪਰ ਵੈਸੇ ਛੱਲੀ ਇੱਕ ਹੀ ਕਾਮਯਾਬ ਹੁੰਦੀ ਆ, ਦੋ ਛੱਲੀਆਂ ਵੀ ਨਹੀਂ ਕਾਮਯਾਬ ਹੁੰਦੀਆਂ, ਕਿਉਂਕਿ ਛੱਲੀ ਇੱਕ ਹੀ ਪੂਰੀ ਕਾਮਯਾਬ ਹੁੰਦੀ ਆ, ਇੱਕ ਨੂੰ ਸਹੀ ਦਾਣੇ ਪੈਂਦੇ, ਬਾਕੀ ਦੋ ਬੋੜੀਆਂ ਹੀ ਨਿਕਲ ਜਾਂਦੀਆਂ ਨੇ। ਤੇ ਇਹੀ ਆ। ਤੇ ਹੁਣ ਕਣਕ ਵਾਲੇ ਵੱਢ 'ਚ ਵੀ ਜਿਨ੍ਹਾਂ ਨੇ ਲਾਈਆਂ ਵਾ, ਉਹ ਸੁੰਡੀ ਸੰਡੀ ਸਪਰੇਅ ਦਾ ਧਿਆਨ ਰੱਖੋ, ਬਸ ਦੋ ਕੁ ਸਪਰੇਆਂ ਨਾਲ ਉਹਦਾ ਵੀ ਸਰ ਜਾਣਾ। ਤੇ ਪਾਣੀ ਤੇ ਥੋੜ੍ਹੀ ਜ਼ਿਆਦਾ ਗੌਰ ਦਿਓ, ਕਿਉਂਕਿ ਜਿੰਨਾ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲਾਵਾਂਗੇ ਤਾਂ ਉਨੀ ਮੱਕੀ ਹਾਈਟ ਜ਼ਿਆਦਾ ਕਰੂਗੀ। ਤੇ ਬਾਕੀ ਜਿਹੜੇ ਕਹਿੰਦੇ ਨੇ ਉਹ ਸਪਰੇਅ ਕਰ ਲਓ, ਉਹ ਕਰ ਲਓ, ਉਹਨਾਂ ਪਿੱਛੇ ਨਾ ਲੱਗੋ। ਕਦੇ ਵੀ ਦੁਕਾਨਾਂ ਵਾਲਿਆਂ ਨੇ ਕਿਸਾਨਾਂ ਦਾ ਜਾਂ ਕਿਸੇ ਵੀ ਜੱਟ ਜ਼ਿਮੀਂਦਾਰ ਭਰਾ ਦਾ ਕਦੇ ਫਾਇਦਾ ਨਹੀਂ ਸੋਚਿਆ। ਉਹਨਾਂ ਨੇ ਆਪਦੇ ਪ੍ਰੋਡਕਟ ਵੇਚਣੇ ਆ। ਕੰਪਨੀਆਂ ਉਹਨਾਂ ਨੂੰ ਟਾਰਗੇਟ ਦਿੰਦੀਆਂ ਵੀ ਸਾਡਾ ਆਹ ਪ੍ਰੋਡਕਟ ਵੇਚੋ, ਤੁਹਾਨੂੰ ਇੰਨਾ ਮਾਰਜਨ ਦੇਵਾਂਗੇ, ਤਾਂ ਉਹਨਾਂ ਨੂੰ ਉਸ ਤੱਕ ਮਸਲਾ ਵਾ, ਉਹਨਾਂ ਨੂੰ ਤੁਹਾਡੀ ਫਸਲ ਤੱਕ ਕੋਈ ਮਸਲਾ ਨਹੀਂ, ਝਾੜ ਵਧੇ ਜਾਂ ਘਟੇ। ਤੇ ਬਾਕੀ ਤੁਸੀਂ ਮੱਕੀ ਦੇਖੋ, ਤੇ ਮੇਰੇ ਹਿਸਾਬ ਨਾਲ ਦੇਖ ਕੇ ਹਰ ਇੱਕ ਬੰਦੇ ਦੀ ਰੂਹ ਖੁਸ਼ ਹੁੰਦੀ ਹੋਊਗੀ, ਇੰਨੀ ਸੋਹਣੀ ਮੱਕੀ ਆ ਆਪਣੀ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗੀ ਵੀਡੀਓ। ਜੇ ਕੋਈ ਗਲਤੀ ਹੁੰਦੀ ਆ ਤਾਂ ਦੱਸ ਦਿਆ ਕਰੋ ਯਾਰ, ਤੁਹਾਡੇ ਹੀ ਭਰਾ ਵਾਂ, ਤਾਂ ਮਾਫ ਕਰਿਓ ਜੇ ਕੋਈ ਤੁਹਾਨੂੰ ਲੱਗਦਾ ਗਲਤ ਜਾਣਕਾਰੀ ਆ ਤਾਂ ਉਹ ਵੀ ਰਿਵਿਊ ਦਿਓ, ਕਿਉਂਕਿ ਅੱਗੇ ਤੋਂ ਇਹ ਗਲਤੀ ਸੁਧਾਰੀਏ। ਤੇ ਬਾਕੀ ਆਪਣੀ ਤਾਂ ਮੇਰੀ ਤਾਂ ਇਹੀ ਜਾਣਕਾਰੀ ਹੁੰਦੀ ਵੀ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਆਪਾਂ ਉਨੀ ਕੁ ਵੀਡੀਓ ਬਣਾ ਕੇ ਦੱਸ ਦਿੰਦੇ ਆ। ਬਾਕੀ ਤੁਸੀਂ ਚੈਨਲ ਨਾਲ ਜੁੜਦੇ ਜਾ ਰਹੇ ਹੋ ਲਗਾਤਾਰ, ਤੇ ਵਾਹਿਗੁਰੂ ਮਿਹਰ ਕਰੇ ਆਪਣਾ ਚੈਨਲ ਵੱਡਾ ਹੋਊਗਾ। ਸਾਰੇ ਵੀਰ ਭਰਾ ਜੁੜੋ ਤੇ ਹੋਰ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹੁੰਦੇ ਰਵਾਂਗੇ। ਤੇ ਮੱਕੀ ਬਾਰੇ ਇੱਕ ਵੀਡੀਓ ਕੱਲ੍ਹ ਨੂੰ ਕਣਕ ਵਾਲੀ ਮੱਕੀ ਤੇ ਪਾਵਾਂਗੇ, ਤੇ ਉਹਦੇ ਲਈ ਵੀ ਚੈਨਲ ਸਬਸਕ੍ਰਾਈਬ ਕਰ ਲਓ। ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।